ਆਓ ਗੁਰੂ ਦੇ ਪਿਆਰਿਓ, ਪਾਤਸ਼ਾਹ ਆਪਣੇ ਤੇ ਮਿਹਰ ਕਰਨ ਸੱਚੇ ਪਾਤਸ਼ਾਹ ਜੀ। ਸਾਧ ਸੰਗਤ ਜੀ, ਅਗਰ ਮੈਂ ਸੱਚਾਈ ਦੱਸਾਂ ਗੁਰੂ ਦੇ ਪਿਆਰਿਓ, ਜਿੰਨੀਆਂ ਵੀ ਸੰਗਤਾਂ ਸਾਧ ਸੰਗਤ ਜੀ ਦਰਬਾਰ ਦੇ ਵਿੱਚ ਬੈਠੀਆਂ, ਤੁਹਾਡੇ ਬਹੁਤ ਜ਼ਿਆਦਾ ਚੰਗੇ ਕਰਮ ਆ ਸਾਧ ਸੰਗਤ ਜੀ। ਸਾਧ ਸੰਗਤ ਜੀ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਓ। ਇਹ ਧੁਰ ਦਰਗਾਹ ਦੇ ਵਿੱਚੋਂ ਸਾਧ ਸੰਗਤ ਜੀ ਮਸਤਕ ਦੇ ਉੱਤੇ ਸਾਡੇ ਲਿਖਿਆ ਹੁੰਦਾ ਸਤ ਸੰਗਤ। ਸਾਧ ਸੰਗਤ ਜੀ, ਧੁਰ ਦਰਗਾਹ ਤੋਂ ਸਾਧ ਸੰਗਤ ਜੀ ਸਾਡੇ ਮਸਤਕ ਦੇ ਉੱਤੇ ਲਿਖਿਆ ਹੁੰਦਾ ਸੰਗਤ। ਸਾਧ ਸੰਗਤ ਜੀ, ਮਾਮੂਲੀ ਕਰਮਾਂ ਵਾਲੇ ਨੂੰ ਨਹੀਂ ਮਿਲਦੀ। ਕਈ ਕਹਿੰਦੇ ਸਾਧ ਸੰਗਤ ਜੀ ਕਿ ਸਾਡੇ ਕਰਮ ਮਾੜੇ ਐ। ਭਾਈ ਕਰਮ ਉਹਨਾਂ ਦੇ ਮਾੜੇ ਜਿਨ੍ਹਾਂ ਨੂੰ ਸਤ ਸੰਗਤ ਨਹੀਂ ਨਸੀਬ ਹੁੰਦੀ ਗੀ। ਜਿਨ੍ਹਾਂ ਨੂੰ ਸਤ ਸੰਗਤ ਨਸੀਬ ਹੋ ਜਾਵੇ ਸਾਧ ਸੰਗਤ ਜੀ, ਪੂਰੇ ਪੁਰਸ਼ਾਂ ਦੀ, ਪੂਰੇ ਗੁਰਾਂ ਦੀ ਸਾਧ ਸੰਗਤ ਜੀ, ਉਹ ਧੰਨਤਾ ਦੇ ਯੋਗ ਹੈ ਸਾਧ ਸੰਗਤ ਜੀ। ਜੋ ਗੁਰੂ ਦੇ ਪਿਆਰਿਓ, ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ, ਉਹਨਾਂ ਦੇ ਪਿਆਰ ਦੇ ਵਿੱਚ ਸਾਧ ਸੰਗਤ ਜੀ ਆਪ ਜੀ ਦੋ ਸਵਾ ਦੋ ਘੰਟਿਆਂ ਤੋਂ ਜੁੜ ਬੈਠੇ ਹਾਂ ਸਾਧ ਸੰਗਤ ਜੀ। ਇਸ ਤੋਂ ਉੱਤੇ ਸਾਧ ਸੰਗਤ ਜੀ ਖੁਸ਼ੀ ਵਾਲੀ ਕਿਹੜੀ ਗੱਲ ਹੋਣੀ ਹੈ? ਗੁਰੂ ਦੇ ਪਿਆਰਿਓ, ਸਿਮਰਨ ਹੋਇਆ ਗੁਰੂ ਦੇ ਪਿਆਰਿਓ, ਆਪ ਜੀ ਨੇ ਸਿਮਰਨ ਦੇ ਵਿੱਚ ਸਾਧ ਸੰਗਤ ਜੀ ਦੇਖਿਆ ਕਿੰਨੀਆਂ ਰੂਹਾਂ ਸਾਧ ਸੰਗਤ ਜੀ ਜੋ ਬੋਲੀਆਂ ਸਾਧ ਸੰਗਤ ਜੀ, ਕਿੰਨੀਆਂ ਰੂਹਾਂ ਦੇ ਭਲੇ ਹੋਏ ਆ ਗੁਰੂ ਦੇ ਪਿਆਰਿਓ। ਜੋ ਪੁਰਾਣੇ ਰੋਗ ਸੀ ਸਾਧ ਸੰਗਤ ਜੀ, ਰੋਗਾਂ ਤੋਂ ਰਹਿਤ ਹੋਏ ਆ। ਕਿਵੇਂ ਬਾਪੂ ਖੰਡੇ ਵਾਲੇ ਆਪਣਾ ਬਾਬਾ ਦੀਪ ਸਿੰਘ ਜੀ ਖੰਡਾ ਚਲਾਉਂਦੇ ਆ, ਕਿਵੇਂ ਉਹ ਸੰਗਤਾਂ ਦੇ ਦੁੱਖ ਸੁੱਖ ਸੁਣਦੇ ਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਮੈਂ ਤਾਂ ਵੱਧ ਤੋਂ ਵੱਧ ਇਸ ਕਰਕੇ ਹੈਰਾਨ ਰਹਿਣਾ, ਜਿਹੜੀ ਸੰਗਤ ਦੀਵਾਨਾਂ ਵਾਸਤੇ ਆਉਂਦੀ ਹੈ ਜਾਂ ਜਿਨ੍ਹਾਂ ਨੂੰ ਦੀਵਾਨਾਂ ਦਾ ਹੁਕਮ ਕਰੀਦਾ, ਉਹ ਝੋਲੀ ਅੱਡ ਕੇ ਸਾਧ ਸੰਗਤ ਜੀ ਦੀਵਾਨ ਆਪਣੇ ਝੋਲੀ ਵਿੱਚ ਪਵਾ ਲੈਂਦੇ ਆ। ਕੋਈ ਕਿੰਤੂ ਨਹੀਂ ਕਰਦਾ, ਕੋਈ ਪਰੰਤੂ ਨਹੀਂ ਕਰਦਾ ਸਾਧ ਸੰਗਤ ਜੀ। ਉਹਨਾਂ ਦੇ ਕਿੱਡੇ ਕਰਮ ਆ ਸਾਧ ਸੰਗਤ ਜੀ। ਜੇ ਦੇਖਿਆ ਜਾਵੇ ਸਾਧ ਸੰਗਤ ਜੀ, ਕਿਉਂਕਿ ਗੁਰੂ ਦੇ ਪਿਆਰਿਓ ਮੈਂ ਸ਼ੁਰੂ ਤੋਂ ਹੀ ਦੇਖਦਾ, ਮੈਂ ਇਹ ਨਹੀਂ ਦੇਖਦਾ ਵੀ ਕਿਸੇ ਦਾ ਅੰਮ੍ਰਿਤ ਛਕਿਆ ਜਾਂ ਨਹੀਂ ਛਕਿਆ। ਸਾਧ ਸੰਗਤ ਜੀ, ਕਈ ਅੰਮ੍ਰਿਤ ਛਕਣ ਵਾਲੇ ਕਿੰਤੂ ਪਰੰਤੂ ਕਰ ਜਾਂਦੇ ਗੁਰੂ ਦੇ ਪਿਆਰਿਓ, ਤੇ ਸਾਧ ਸੰਗਤ ਜੀ ਕਈਆਂ ਦਾ ਅੰਮ੍ਰਿਤ ਵੀ ਨਹੀਂ ਛਕਿਆ ਹੁੰਦਾ ਗਾ, ਉਹ ਬਾਬਾ ਜੀ ਦੇ ਬਚਨਾਂ ਨੂੰ ਤਰਸਦੇ ਰਹਿੰਦੇ ਆ ਕਿ ਸੱਚੇ ਪਾਤਸ਼ਾਹ ਸਾਡੀ ਝੋਲੀ 'ਚ ਕੋਈ ਹੁਕਮ ਪਾਓ, ਸਾਡੀ ਝੋਲੀ 'ਚ ਕੋਈ ਹੁਕਮ ਪਾਓ।
ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਉਹ ਵੀ ਸਾਧ ਸੰਗਤ ਜੀ ਜਦੋਂ ਸੰਗਤ ਕੋਈ ਪੁੱਛਦੀ ਹੈ ਕਿ ਬਾਬਾ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿੱਥੇ ਪ੍ਰਸੰਨ ਹੁੰਦੇ ਆ, ਕਿੱਥੇ ਗੁਰੂ ਨਾਨਕ ਸਾਹਿਬ ਜੀ ਪ੍ਰਸੰਨ ਹੁੰਦੇ ਆ, ਅਤੇ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਹੁੰਦੇ ਸਨ, ਭਾਈ ਜਿਨ੍ਹਾਂ ਨੂੰ ਸਤ ਸੰਗਤ ਪ੍ਰਾਪਤ ਹੋ ਜਾਂਦੀ ਹੈ, ਸਤ ਸੰਗਤ ਦੇ ਵਿੱਚ ਬੈਠ ਕੇ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਡਿਆਈਆਂ ਸਰਵਣ ਕਰਦੇ ਆ, ਭਾਈ ਉਹਨਾਂ ਦਾ ਜੋ ਹੱਥ ਹੈ ਗੁਰੂ ਨਾਨਕ ਸਾਹਿਬ ਜੀ ਆਪ ਫੜ ਲੈਂਦੇ ਆ, ਉਹਨਾਂ ਦੇ ਆਪ ਸਾਧ ਸੰਗਤ ਜੀ ਕਾਰਜ ਸਵਾਰ ਦਿੰਦੇ ਆ। ਸਾਧ ਸੰਗਤ ਜੀ, ਇੱਕ ਮੈਂ ਹੋਰ ਗੱਲ ਦੇਖੀ ਹੈ ਸ਼ਹੀਦਾਂ ਸਿੰਘਾਂ ਦੇ ਵਿੱਚ ਸਾਧ ਸੰਗਤ ਜੀ ਇੱਕ ਹੋਰ ਇਹ ਵਾਧਾ ਗੁਰੂ ਦੇ ਪਿਆਰਿਓ, ਸ਼ਹੀਦ ਸਿੰਘ ਸਾਧ ਸੰਗਤ ਜੀ ਕੋਈ ਵੀ ਉਲਟ ਜਗ੍ਹਾ ਦੇ ਉੱਤੇ ਜਾਂਦਾ ਜਾਂ ਕੋਈ ਮਾੜੇ ਕਰਮ ਕਰਦਾ ਜਾਂ ਕੋਈ ਭੁੱਲ ਕਰਦਾ, ਸ਼ਹੀਦ ਸਿੰਘ ਸਾਧ ਸੰਗਤ ਜੀ ਉਹਨੂੰ ਰਸਤਾ ਜ਼ਰੂਰ ਦੇ ਦਿੰਦੇ ਆ। ਆਸਤਾ ਆਸਤਾ ਕਰਕੇ ਸਾਧ ਸੰਗਤ ਜੀ ਰਸਤਾ ਸ਼ਹੀਦ ਸਿੰਘ ਜ਼ਰੂਰ ਦੇ ਦਿੰਦੇ ਆ। ਗੁਰੂ ਦੇ ਪਿਆਰਿਓ, ਪਹਿਲਾਂ ਵੀ ਦਾਸ ਨੇ ਜ਼ਿਕਰ ਕੀਤਾ ਕਿ ਹਰ ਇੱਕ ਇਨਸਾਨ ਨੂੰ ਦੀਵਾਨਾਂ ਵਾਸਤੇ ਨਹੀਂ ਕਿਹਾ ਜਾਂਦਾ। ਗੁਰੂ ਦੇ ਪਿਆਰਿਓ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਜੀ ਪਿੱਛੋਂ ਮੋਹਰਾਂ ਲਾਉਂਦੇ ਆ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ, ਵੀ ਇਹਨਾਂ ਤੋਂ ਦੀਵਾਨਾਂ ਦੀ ਸੇਵਾ ਲੈਣੀ ਹੈ, ਉਹਦੇ ਵਿੱਚ ਸਾਧ ਸੰਗਤ ਜੀ ਬਹੁਤ ਵੱਡਾ ਰਾਜ ਹੁੰਦਾ। ਉਹਦੇ ਵਿੱਚ ਸਾਧ ਸੰਗਤ ਜੀ ਬਾਬਾ ਜੀ ਨੇ ਉਸ ਇਨਸਾਨ ਦੀਆਂ ਜੈ ਜੈਕਾਰਾਂ ਕਰਾਉਣੀਆਂ ਹੁੰਦੀਆਂ, ਉਹਨੂੰ ਕੋਈ ਉੱਚੇ ਅਹੁਦੇ ਉੱਤੇ ਸਾਧ ਸੰਗਤ ਜੀ ਬਿਠਾਉਣਾ ਹੁੰਦਾ, ਜਾਂ ਫਿਰ ਸਾਧ ਸੰਗਤ ਜੀ ਜੇ ਕਿ ਘਰ ਦੇ ਵਿੱਚ ਉਹਨਾਂ ਦੇ ਕੋਈ ਘਟਨਾ ਵਾਪਰਨੀ ਹੈ, ਕੋਈ ਭਾਣਾ ਵਰਤਣਾ ਹੈ, ਅਤੇ ਬਾਬਾ ਜੀ ਤਾਂ ਕਰਕੇ ਦੀਵਾਨ ਰਖਾਉਂਦੇ ਸਾਧ ਸੰਗਤ ਜੀ ਕਿ ਇਹਦੇ ਘਰ ਦੇ ਵਿੱਚ ਖੁਸ਼ੀਆਂ ਹੀ ਰਹਿਣ। ਉਸ ਵਿਪਤਾ ਨੂੰ ਟਾਲਣ ਦੀ ਖਾਤਰ ਸਾਧ ਸੰਗਤ ਜੀ ਦੀਵਾਨ ਬਾਬਾ ਜੀ ਰੱਖਦੇ, ਸਾਧ ਸੰਗਤ ਜੀ ਰਖਾਉਂਦੇ, ਉਹਦੇ ਕੋਲੋਂ ਸੇਵਾ ਲੈਂਦੇ ਆ। ਜਿਹੜੇ ਸਮਝਣ ਵਾਲੇ ਗੁਰੂ ਦੇ ਪਿਆਰੋ ਸਮਝ ਜਾਂਦੇ ਆ, ਪਰ ਜਿਹੜੇ ਮਨਮੁਖ ਆ ਸਾਧ ਸੰਗਤ ਜੀ ਉਹਨਾਂ ਦੀ ਕੁਛ ਬੋਲੀ ਹੋਰ ਹੁੰਦੀ ਹੈ ਵੀ ਸ਼ਾਇਦ ਅਸੀਂ ਦੀਵਾਨ ਨਾ ਲਵਾਏ ਤਾਂ ਬਾਬੇ ਦੇ ਦੀਵਾਨ ਨਹੀਂ ਲੱਗਣੇ। ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਇਹ ਵਡਿਆਈਆਂ ਸਾਰੀਆਂ ਉਸ ਮਾਲਕ ਦੀਆਂ, ਇਹ ਵਡਿਆਈਆਂ ਖੰਡੇ ਵਾਲੀ ਸਰਕਾਰ ਦੀਆਂ ਸਾਧ ਸੰਗਤ ਜੀ। ਆਓ ਸਾਧ ਸੰਗਤ ਜੀ, ਆਪਾਂ ਦਸ ਕੁ ਮਿੰਟ ਹੋਰ ਲਾਉਣੇ ਗੁਰੂ ਦੇ ਪਿਆਰਿਓ, ਕਿਉਂਕਿ ਸਾਧ ਸੰਗਤ ਜੀ ਜੇ ਆਪਾਂ ਉਸ ਮਾਲਕ ਦੀਆਂ ਵਡਿਆਈਆਂ ਕਰਦੇ ਹਾਂ, ਖੰਡੇ ਵਾਲੀ ਸਰਕਾਰ ਦੀਆਂ ਵਡਿਆਈਆਂ ਕਰਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੀ ਸਾਧ ਸੰਗਤ ਜੀ ਬਦੌਲਤ ਬਾਣੀ ਦੇ ਅੰਦਰ ਆਉਂਦਾ ਸਾਧ ਸੰਗਤ ਜੀ, ਸੂਰਾ ਸੋ ਪਹਿਚਾਨੀਆਂ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ।
ਸਾਧ ਸੰਗਤ ਜੀ, ਕੋਈ ਇੱਕ ਇਹੋ ਜਿਹਾ ਘਰ ਸਾਧ ਸੰਗਤ ਜੀ, ਇਹ ਸਾਧ ਸੰਗਤ ਜੀ ਗੱਲ ਕੋਈ ਪੱਟੀ ਦੇ ਇਲਾਕੇ ਦੀ ਹੈ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਤਿੰਨ ਭਰਾ ਸਨ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਇੱਕ ਭੈਣ ਸੀਗੀ ਘਰ ਦੇ ਵਿੱਚ। ਸਾਧ ਸੰਗਤ ਜੀ, ਕੋਈ ਵੀ ਸਾਧ ਸੰਗਤ ਜੀ ਜਾਂ ਰਿਸ਼ਤੇਦਾਰ ਵੱਲੋਂ ਘਰ ਦੇ ਵਿੱਚ ਕੁਛ ਕੀਤਾ ਕਰਾਇਆ ਗਿਆ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਇੱਥੋਂ ਤੱਕ ਹੋ ਗਈ ਆਫਤ ਆ ਗਈ ਕਿ ਉਹਨਾਂ ਨੇ ਵੰਡ ਵਡਾਈਆ ਕਰ ਲਿਆ। ਵੰਡ ਵਡਾਈਆ ਕਰਨ ਤੋਂ ਬਾਅਦ ਵਿੱਚ ਸਾਧ ਸੰਗਤ ਜੀ, ਸਭ ਤੋਂ ਵੱਡਾ ਭਰਾ ਜਿਹੜਾ ਸੀਗਾ ਸਾਧ ਸੰਗਤ ਜੀ, ਉਹਨੂੰ ਇਸ ਤਰੀਕੇ ਨਾਲ ਸਾਧ ਸੰਗਤ ਜੀ ਕੈਚ ਕੀਤਾ ਕਿ ਬੇਦਖਲ ਕਰਨ ਵਾਲੀ ਗੱਲ ਕੀਤੀ। ਸਾਧ ਸੰਗਤ ਜੀ, ਬੇਦਖਲ ਕਰਨ ਵਾਲੀ ਗੱਲ ਕੀਤੀ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਜਿੱਥੇ ਕੋਈ ਵੰਡ ਵਡਾਈਏ ਦੇ ਵਿੱਚ ਕੋਈ ਛੇ ਛੇ ਮਰਲੇ ਆਉਂਦੇ ਸੀਗੇ, ਹੁਣ ਉਹਦੇ ਹਿੱਸੇ ਸਾਧ ਸੰਗਤ ਜੀ ਦੋ ਮਰਲੇ ਆਏ ਗੁਰੂ ਦੇ ਪਿਆਰਿਓ। ਪਰ ਉਹ ਉਹ ਬੱਚਾ ਜਿਹੜਾ ਸੀਗਾ ਉਹ ਧਾਰਮਿਕ ਖਿਆਲਾਂ ਦਾ ਬਹੁਤ ਸੀਗਾ। ਹਰ ਥਾਂ 'ਤੇ ਸਾਧ ਸੰਗਤ ਜੀ ਕੋਈ ਗੁਰਪੁਰਬ ਹੋਣਾ, ਕੋਈ ਗੁਰੂ ਦਾ ਇਤਿਹਾਸ ਹੋਣਾ ਸਾਧ ਸੰਗਤ ਜੀ, ਕੋਈ ਗੁਰੂ ਦਾ ਦਿਨ ਹੋਣਾ, ਵੱਧ ਚੜ੍ਹ ਕੇ ਸਾਧ ਸੰਗਤ ਜੀ ਆਪਣੇ ਹੱਥੀਂ ਸੇਵਾ ਕਰਦਾ ਸਨ। ਸਾਧ ਸੰਗਤ ਜੀ, ਹੱਥੀਂ ਸੇਵਾ ਕਰਨੀ। ਅਤੇ ਗੁਰੂ ਦੇ ਪਿਆਰਿਓ, ਕਈ ਕਈ ਇਹੋ ਜਿਹਾ ਟਾਈਮ ਵੀ ਵਕਤ ਆਉਣਾ, ਸ਼ਹੀਦਾਂ ਦੇ ਨਾਲ ਜੁੜਿਆ ਸੀ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਦੀ ਜੋ ਦਰਗਾਹ ਸਾਧ ਸੰਗਤ ਜੀ, ਉਹਨਾਂ ਦਾ ਸੱਚਖੰਡ ਸਾਧ ਸੰਗਤ ਜੀ, ਉੱਥੇ ਵੀ ਜਾਂਦਾ ਸੀ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ 'ਤੇ ਵੀ ਜਾਂਦਾ ਸੀਗਾ। ਗੁਰੂ ਦੇ ਪਿਆਰਿਓ, ਘਰ ਵਾਲੀ ਵੀ ਉਹਨੂੰ ਇਹੋ ਜਿਹੀ ਮਿਲੀ, ਉਹ ਵੀ ਜੋ ਬਾਬਾ ਦੀਪ ਸਿੰਘ ਜੀ ਦੇ ਸੰਗੀ ਸੀਗੇ ਗੁਰੂ ਦੇ ਪਿਆਰਿਓ। ਜਿਸ ਟਾਈਮ ਦੋ ਮਰਲੇ ਆਏ ਗੁਰੂ ਦੇ ਪਿਆਰਿਓ, ਉਹਨਾਂ ਨੇ ਉਹ ਵੀ ਛੱਡ ਤੇ ਕਿ ਇਹ ਵੀ ਤੁਸੀਂ ਰੱਖ ਲਓ। ਸਾਧ ਸੰਗਤ ਜੀ, ਉਹ ਦੋ ਮਰਲੇ ਉਹ ਵੀ ਸਾਧ ਸੰਗਤ ਜੀ ਉਹਨਾਂ ਨੇ ਨਾ ਕਰਤੀ। ਸਾਧ ਸੰਗਤ ਕਹਿੰਦੇ ਤੁਸੀਂ ਰੱਖ ਲਓ। ਮਨ ਭਰਿਆ ਸਾਧ ਸੰਗਤ ਜੀ, ਅੱਖਾਂ ਭਰ ਆਈਆਂ। ਗੁਰੂ ਦੇ ਪਿਆਰਿਓ, ਦਾਸ ਨੇ ਪਹਿਲਾਂ ਵੀ ਕਿਹਾ ਗੁਰੂ ਦੇ ਪਿਆਰਿਓ ਕਿ ਮਾਂ ਪਿਓ ਹੀ ਬੰਦੇ ਨੂੰ ਸਾਧ ਸੰਗਤ ਜੀ ਸਿਆਣਾ ਬਣਾ ਦਿੰਦਾ ਅਤੇ ਮਾਂ ਪਿਓ ਹੀ ਸਾਧ ਸੰਗਤ ਜੀ ਬੱਚਿਆਂ ਨੂੰ ਕਮਲੇ ਬਣਾ ਦਿੰਦਾ। ਸਾਰਿਆਂ ਤੋਂ ਵੱਡਾ ਪੁੱਤਰ ਸਾਧ ਸੰਗਤ ਜੀ ਅੱਜ ਛੋਟਿਆਂ ਨੂੰ ਸਿਆਣਪ ਦੇ ਵਿੱਚ ਲਿਆਂਦਾ ਗਿਆ, ਸਿਆਣੇ ਬਣਾਤਾ, ਵੱਡੇ ਨੂੰ ਕਮਲਾ ਸਮਝ ਲਿਆ ਸਾਧ ਸੰਗਤ ਜੀ ਕਿ ਕਮਲਾ ਹੈ। ਪਰ ਸਾਧ ਸੰਗਤ ਜੀ, ਗੁਰੂ ਘਰਾਂ ਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਵਰਗੇ ਯੋਧੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਾਲਕ ਦੇ ਘਰ ਦੇ ਵਿੱਚ ਤਾਂ ਸਾਧ ਸੰਗਤ ਜੀ ਜ਼ਿਆਦਾ ਤੌਰ 'ਤੇ ਕਮਲੇ ਹੀ ਪ੍ਰਵਾਨ ਹੁੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉੱਥੇ ਸਿਆਣਪਾਂ ਨਹੀਂ ਚੱਲਦੀਆਂ, ਸਿਆਣਿਆਂ ਨੂੰ ਨਹੀਂ ਸਾਧ ਸੰਗਤ ਜੀ ਉੱਥੇ ਕਬੂਲ ਕੀਤਾ ਜਾਂਦਾ। ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਤਾਂ ਸਾਧ ਸੰਗਤ ਜੀ ਕਮਲਿਆਂ ਨੂੰ ਹੀ ਸਾਧ ਸੰਗਤ ਜੀ, ਸਿੱਧੇ ਸਾਦੇ ਭੋਲੇ ਭਾਲੇ ਬੰਦਿਆਂ ਨੂੰ ਸਾਧ ਸੰਗਤ ਜੀ ਕਬੂਲ ਕੀਤਾ ਜਾਂਦਾ, ਉਹਨਾਂ ਦੀ ਸੇਵਾ ਲਈ ਜਾਂਦੀ ਹੈ।
ਸਾਧ ਸੰਗਤ ਜੀ ਮਨ ਦੁਖੀ ਸੀਗਾ ਗੁਰੂ ਦੇ ਪਿਆਰਿਓ, ਕੁਛ ਨਹੀਂ ਘਰ ਦੇ ਵਿੱਚੋਂ ਚੱਕਿਆ ਸਾਧ ਸੰਗਤ ਜੀ, ਆਪਣੇ ਦੋ ਦੋ ਸੂਟ ਚੱਕੇ ਸਾਧ ਸੰਗਤ ਜੀ, ਇੱਕੋ ਬੈਗ ਦੇ ਵਿੱਚ ਪਾਏ। ਹੁਣ ਸਾਧ ਸੰਗਤ ਜੀ ਸਹੁਰੇ ਪਰਿਵਾਰ ਵੀ ਚੰਗੇ ਸੀਗੇ, ਪਰ ਉੱਧਰ ਵੀ ਨਹੀਂ ਗਏ ਸਾਧ ਸੰਗਤ ਜੀ। ਦੇਖੋ ਬਾਬਾ ਦੀਪ ਸਿੰਘ ਜੀ ਦੇ ਕੌਤਕ, ਅੱਖਾਂ ਭਰੀਆਂ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਨੇਤਰਾਂ ਵਿੱਚ ਜਲ। ਉੱਥੋਂ ਗੁਰੂ ਦੇ ਪਿਆਰਿਓ ਬੱਸ ਕਰਵਾਈ। ਬੱਸ ਕਰਵਾਉਣ ਤੋਂ ਸਾਧ ਸੰਗਤ ਜੀ ਸਿੱਧਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਜਾ ਕੇ ਸਾਧ ਸੰਗਤ ਜੀ ਪਹੁੰਚੇ। ਨਮਸਕਾਰ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਅਤੇ ਸਾਧ ਸੰਗਤ ਜੀ ਦੋਨੇ ਮੀਆਂ ਬੀਬੀ ਸਾਧ ਸੰਗਤ ਜੀ ਅੱਖਾਂ ਭਰੀਆਂ ਨਮਸਕਾਰ ਕਰ ਰਹੇ ਆ, ਪਰ ਨਮਸਕਾਰ ਦੇ ਵਿੱਚ ਸਾਧ ਸੰਗਤ ਜੀ ਕੋਈ ਵੀ ਬੇਨਤੀ ਨਹੀਂ ਕੀਤੀ ਗੁਰੂ ਦੇ ਪਿਆਰਿਓ। ਇੰਨਾ ਮਨ ਦੁਖੀ ਸੀ ਕਿ ਸਾਧ ਸੰਗਤ ਜੀ ਬੇਨਤੀ ਕਰਨ ਦਾ, ਬੋਲਣ ਦਾ ਸਾਧ ਸੰਗਤ ਜੀ ਕੋਈ ਹਿੰਮਤ ਹੀ ਨਹੀਂ ਪਈ ਬੋਲਣ ਦੀ, ਕੀ ਬੋਲ ਗਈ। ਅੱਖਾਂ ਭਰ ਕੇ ਨਮਸਕਾਰ ਕੀਤੀ, ਬਸ ਇੰਨਾ ਹੀ ਕਿਹਾ, ਸੱਚੇ ਪਾਤਸ਼ਾਹ ਜੀ ਜੋ ਤੁਹਾਡਾ ਭਾਣਾ ਸੱਚੇ ਪਾਤਸ਼ਾਹ ਜੀ, ਸੱਚੇ ਪਾਤਸ਼ਾਹ ਜੀ ਸਾਡੇ ਵਿੱਚ ਅਪਰਾਧ ਹੋਣਗੇ ਜਿਹੜੇ ਸਾਨੂੰ ਧੱਕੇ ਪੈਂਦੇ ਆ, ਸਾਡੇ ਵਿੱਚ ਸੱਚੇ ਪਾਤਸ਼ਾਹ ਕਮੀਆਂ ਹੋਣਗੀਆਂ ਜਿਹੜੇ ਸਾਨੂੰ ਧੱਕੇ ਪੈਂਦੇ ਆ। ਮਾਲਕ ਸਾਡਾ ਮਾਂ ਪਿਓ ਤਾਂ ਨਹੀਂ ਕਮਲਾ, ਮਾਂ ਪਿਓ ਤਾਂ ਸਿਆਣਾ, ਜੇ ਭਰਾ ਭਰਾ ਸੱਚੇ ਪਾਤਸ਼ਾਹ ਨਹੀਂ ਬਣਦੀ, ਮਾਂ ਪਿਓ ਤਾਂ ਠੀਕ ਆ ਮਹਾਰਾਜ, ਪਰ ਮਹਾਰਾਜ ਜੀ ਸਾਨੂੰ ਕਿਸੇ ਵਿੱਚ ਕਮੀ ਨਹੀਂ ਦਿਸਦੀ, ਸਾਡੇ ਵਿੱਚ ਹੀ ਕਮੀਆਂ ਦਿਸਦੀਆਂ। ਸਾਧ ਸੰਗਤ ਜੀ ਇੰਨੀ ਗੱਲ ਕਹੀ, ਸਾਧ ਸੰਗਤ ਜੀ ਮਨ ਦੁਖੀ ਹੈ। ਗੁਰੂ ਦੇ ਪਿਆਰਿਓ ਜਾ ਕੇ ਅਰਦਾਸ ਬੇਨਤੀ ਕੀਤੀ, ਇਕਾਂਤ ਜਗ੍ਹਾ ਦੇ ਉੱਤੇ ਬੈਠ ਗਏ, ਕੋਈ ਪੈ ਗਿਆ ਸਾਧ ਸੰਗਤ ਜੀ, ਕੋਈ ਬੈਠ ਗਿਆ। ਹੌਲੀ ਹੌਲੀ ਸਾਧ ਸੰਗਤ ਜੀ ਮਨ ਟੁੱਟਿਆ, ਸਾਧ ਸੰਗਤ ਜੀ ਹੌਸਲਾ ਮਾੜਾ ਮੋਟਾ ਰੱਖਿਆ ਸਾਧ ਸੰਗਤ ਜੀ ਕੀਤਾ, ਪ੍ਰਸ਼ਾਦਾ ਪਾਣੀ ਛਕਿਆ ਸਾਧ ਸੰਗਤ ਜੀ, ਪ੍ਰਸ਼ਾਦੇ ਦੀ ਸੇਵਾ ਕਰਨ ਲੱਗ ਗਏ ਗੁਰੂ ਦੇ ਪਿਆਰਿਓ, ਕਿਧਰੇ ਬਰਤਨ ਸਾਫ਼ ਕਰਨ ਦੀ ਸੇਵਾ ਕਰਨ ਲੱਗ ਗਏ। ਸਾਧ ਸੰਗਤ ਜੀ ਉਸ ਦਿਨ ਰਾਤ ਨੂੰ ਟਾਟ ਦੇ ਉੱਤੇ ਹੀ ਪਏ ਸਾਧ ਸੰਗਤ ਜੀ, ਮੈਟ ਦੇ ਉੱਤੇ ਹੀ ਪਏ ਗੁਰੂ ਦੇ ਪਿਆਰਿਓ। ਦੂਸਰਾ ਦਿਨ ਸਾਧ ਸੰਗਤ ਜੀ ਫਿਰ ਇਸ ਤਰ੍ਹਾਂ ਹੀ ਲੰਘਿਆ ਸੇਵਾ ਕਰਦਿਆਂ ਨੂੰ, ਪਰ ਮਨ ਟੁੱਟਿਆ। ਤੁਰਨ ਫਿਰਨ ਦੀ ਸਾਧ ਸੰਗਤ ਜੀ ਕੋਈ ਵਾਸਤਾ ਨਹੀਂ, ਜਵਾਨ ਆ ਸਾਧ ਸੰਗਤ ਜੀ, ਜਵਾਨੀ ਵਿੱਚ ਹੈਗੇ ਸਾਧ ਸੰਗਤ ਜੀ, ਕੋਈ ਪੈਂਤੀ ਕੁ ਸਾਲ ਦੀ ਉਮਰ ਹੈਗੀ ਹੈ ਗੁਰੂ ਦੇ ਪਿਆਰਿਓ, ਪਰ ਮਨ ਟੁੱਟਿਆ ਵਿਆ। ਦੂਸਰਾ ਦਿਨ ਵੀ ਲੰਘ ਗਿਆ ਸਾਧ ਸੰਗਤ ਜੀ, ਤੀਸਰਾ ਦਿਨ ਆ ਗਿਆ ਸਾਧ ਸੰਗਤ ਜੀ। ਸਾਧ ਸੰਗਤ ਜੀ ਇੱਕ ਦੋ ਸੇਵਾਦਾਰਾਂ ਨੇ ਵੇਖਿਆ ਉੱਥੇ, ਉਹਨਾਂ ਨੇ ਕਹਿਣਾ ਕੀਤਾ ਕਿ ਭਾਈ ਸਾਹਿਬ ਤੁਹਾਨੂੰ ਦੋ ਤਿੰਨ ਦਿਨ ਹੋ ਗਏ, ਤੁਸੀਂ ਇੱਥੇ ਪੱਕੇ ਹੀ ਆਉਂਦੇ ਆ। ਸਾਧ ਸੰਗਤ ਜੀ ਅੰਮ੍ਰਿਤਧਾਰੀ ਸਿੰਘ ਸੀਗੇ, ਉਹ ਕਹਿੰਦੇ ਜੀ ਹਾਂ ਜੀ ਪੱਕੇ ਹੀ ਆਉਂਦੇ ਆ। ਕਿੱਥੋਂ ਦੇ ਰਹਿਣ ਵਾਲੇ? ਕਹਿੰਦੇ ਜੀ ਪੱਟੀ ਦੇ ਇਲਾਕੇ ਦੇ ਰਹਿਣ ਵਾਲੇ ਆ।
ਸਾਧ ਸੰਗਤ ਜੀ ਫਿਰ ਹੋਰ ਪੁੱਛਿਆ ਵੀ ਕਿਸ ਤਰ੍ਹਾਂ ਖੁਸ਼ੀ ਨਾਲ ਹੀ ਆਉਂਦੇ ਆ? ਸਾਧ ਸੰਗਤ ਜੀ ਮਨ ਭਰਿਆ ਆ। ਜਦੋਂ ਮਨ ਭਰਿਆ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਫਿਰ ਘਰ ਵਾਲੀ ਨੂੰ ਪੁੱਛਿਆ ਤੇ ਸਾਧ ਸੰਗਤ ਜੀ ਘਰ ਵਾਲੀ ਸੈਂਸੀਆਂ ਲੈ ਕੇ ਰੋਣ ਲੱਗ ਗਈ। ਗੁਰੂ ਦੇ ਪਿਆਰਿਓ, ਆਖਿਆ ਸਾਨੂੰ ਘਰ ਤੋਂ ਕੱਢਤਾ, ਸਾਡੇ ਪੱਲੇ ਕੁਛ ਨਹੀਂ ਪਾਇਆਗਾ, ਇਸ ਕਰਕੇ ਅਸੀਂ ਇੱਥੇ ਆ ਗਏ ਹਾਂ। ਸਾਧ ਸੰਗਤ ਜੀ ਉਹਨਾਂ ਨੇ ਭੈਣ ਨੂੰ ਆਪਣੀ ਛਾਤੀ ਦੇ ਨਾਲ ਲਾਇਆ। ਸਾਧ ਸੰਗਤ ਜੀ ਸਿਰ ਦੇ ਉੱਤੇ ਹੱਥ ਰੱਖਿਆ, ਕਹਿੰਦੇ ਭੈਣੇ ਕੋਈ ਗੱਲ ਨਹੀਂ, ਉਹ ਨਹੀਂ ਤੇਰਾ ਮਾਂ ਪਿਓ ਜਿਹਨੇ ਤੁਹਾਨੂੰ ਜੰਮ ਕੇ ਤੁਹਾਨੂੰ ਤੇ ਬਾਹਰ ਕੱਢਤਾ, ਜਿਹਨੇ ਤੁਹਾਨੂੰ ਜੰਮ ਕੇ ਬਾਹਰ ਕੱਢਤਾ ਉਹ ਨਹੀਂ ਮਾਂ ਪਿਓ, ਉਹ ਮਾਂ ਪਿਓ ਨੇ ਨਹੀਂ ਬਣਨਾ ਗਾ। ਅਸਲੀ ਮਾਂ ਪਿਓ ਜਿਹੜਾ ਹੈਗਾ ਤੁਹਾਡਾ, ਉਹ ਤੁਹਾਡਾ ਬਾਬਾ ਦੀਪ ਸਿੰਘ ਜੀ ਹੈ, ਜਿੱਥੇ ਤੁਸੀਂ ਆ ਗਏ ਆ। ਇਹਨਾਂ ਨੇ ਤੁਹਾਡੀ ਮਦਦ ਕਰਨੀ ਹੈ। ਗੁਰੂ ਦੇ ਪਿਆਰਿਓ, ਉਹਨਾਂ ਦੀ ਕੁਛ ਬਣੀ ਸੀ। ਗੁਰੂ ਦੇ ਪਿਆਰਿਓ, ਵੱਡੇ ਵੱਡੇ ਜੋ ਹੋਰ ਸਾਧ ਸੰਗਤ ਜੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸੀ, ਉਹਨਾਂ ਨਾਲ ਬਣੀ ਸੀਗੀ। ਉਹਨਾਂ ਨਾਲ ਦੇ ਕੋਲੇ ਗੱਲ ਕੀਤੀ ਗੁਰੂ ਦੇ ਪਿਆਰਿਓ, ਅਤੇ ਸਾਧ ਸੰਗਤ ਜੀ ਉਹਨਾਂ ਦੇ ਕੋਲੋਂ ਕਮਰੇ ਦੀਆਂ ਚਾਬੀਆਂ ਲੈ ਕੇ ਸਾਧ ਸੰਗਤ ਜੀ ਨਾਲ ਉਹਨਾਂ ਦੇ ਪ੍ਰਧਾਨ ਸਾਹਿਬ ਆਏ, ਚਾਬੀਆਂ ਲੈ ਕੇ ਸਾਧ ਸੰਗਤ ਜੀ ਉਹਨਾਂ ਨੂੰ ਕਿਹਾ ਵੀ ਆਹ ਚੱਕੋ ਕਮਰਾ ਤੁਸੀਂ, ਆਹ ਚੱਕੋ ਬਿਸਤਰੇ, ਇਹ ਤੁਹਾਡਾ ਪੱਕਾ ਕਮਰਾ ਹੈ, ਇੱਥੇ ਆਰਾਮ ਕਰਨਾ ਤੁਸੀਂ, ਪ੍ਰਸ਼ਾਦਾ ਪਾਣੀ ਛਕੋ, ਜੋ ਸੇਵਾ ਹੁੰਦੀ ਹੈ ਸੇਵਾ ਤੁਸੀਂ ਕਰ ਲਿਆ ਕਰੋ, ਕੋਈ ਗੱਲ ਨਹੀਂ। ਸਾਧ ਸੰਗਤ ਜੀ ਥੋੜ੍ਹਾ ਜਿਹਾ ਹੌਸਲਾ ਹੋਇਆ ਕਿ ਬਾਬਾ ਦੀਪ ਸਿੰਘ ਜੀ ਤੁਸੀਂ ਠੀਕ ਹੋ, ਸੱਚੇ ਪਾਤਸ਼ਾਹ ਜੀ ਠੀਕ ਹੋ। ਗੁਰੂ ਦੇ ਪਿਆਰਿਓ, ਉਸੇ ਹੀ ਰਾਤ ਨੂੰ ਗੁਰੂ ਦੇ ਪਿਆਰਿਓ ਕੀ ਕੌਤਕ ਹੋਇਆ ਸਾਧ ਸੰਗਤ ਜੀ, ਉਹ ਜਦੋਂ ਰਾਤ ਨੂੰ ਸਾਧ ਸੰਗਤ ਜੀ ਪਏ ਅਤੇ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਜੀ ਨੇ ਰਾਤ ਨੂੰ ਸਾਧ ਸੰਗਤ ਜੀ ਭੇਸ ਧਾਰਿਆ ਕੋਈ ਹੋਰ ਸਾਧ ਸੰਗਤ ਜੀ ਖਾਲਸੇ ਦਾ, ਆਪਣਾ ਚਿਹਰਾ ਨਹੀਂ ਦਿਖਾਇਆ, ਖਾਲਸੇ ਦਾ ਭੇਸ ਧਾਰ ਕੇ ਸਾਧ ਸੰਗਤ ਜੀ ਕਹਿਣਾ ਕੀਤਾ ਉਸ ਵੀਰ ਨੂੰ, ਹਾਂ ਭਾਈ ਦਿਲ ਨਹੀਂ ਛੋਟਾ ਕਰਨਾ ਗਾ, ਤੁਹਾਨੂੰ ਕਮਰਾ ਮਿਲ ਗਿਆ, ਹੁਣ ਤੁਸੀਂ ਇੱਥੇ ਆਰਾਮ ਕਰਿਆ ਕਰੋ, ਕੋਈ ਗੱਲ ਨਹੀਂ, ਇਹ ਕਮਰਾ ਤੁਹਾਡਾ ਤੁਹਾਡਾ ਘਰ ਹੈ, ਕੋਈ ਗੱਲ ਨਹੀਂ, ਤੁਸੀਂ ਆਪਣੇ ਘਰੇ ਸੇਵਾ ਕਰਨੀ ਆ, ਇਹ ਘਰ ਤੁਹਾਡਾ। ਸਾਧ ਸੰਗਤ ਜੀ ਇੰਨੀ ਗੱਲ ਕਹਿ ਕੇ ਗੁਰੂ ਦੇ ਪਿਆਰਿਓ ਸਿੰਘ ਅਲੋਪ ਹੋ ਗਿਆ। ਸਾਧ ਸੰਗਤ ਜੀ ਘਰ ਵਾਲੀ ਨੂੰ ਗੱਲ ਦੱਸੀ ਗੁਰੂ ਦੇ ਪਿਆਰਿਓ। ਗੁਰੂ ਦੇ ਪਿਆਰਿਓ ਇਸ ਤਰੀਬ ਨੂੰ, ਇਸ ਜਿਗਰ ਨੂੰ ਗੁਰੂ ਦੇ ਪਿਆਰਿਓ ਤਕਰੀਬਨ ਇੱਕ ਹਫ਼ਤਾ ਗੁਜ਼ਰਿਆ ਸਾਧ ਸੰਗਤ ਜੀ, ਅੱਠ ਦਿਨ ਗੁਜ਼ਰੇ। ਅੱਠਾਂ ਦਿਨਾਂ ਦੇ ਵਿੱਚੋਂ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਗਾਂਹ ਗੱਲਾਂ ਚੱਲਦੀਆਂ ਚੱਲਦੀਆਂ ਸਾਧ ਸੰਗਤ ਜੀ ਕੋਈ ਇੱਕ ਸਰਦਾਰ ਆਦਮੀ ਸਾਧ ਸੰਗਤ ਜੀ ਆਇਆ, ਉਹਦੇ ਨਾਲ ਸਾਧ ਸੰਗਤ ਜੀ ਮੇਲ ਹੋਇਆ। ਗਾਂਹ ਦੀ ਗੱਲ ਸੰਗਤ ਨੇ ਦੱਸਿਆ ਕਿ ਇੱਕ ਪਰਿਵਾਰ ਇਸ ਤਰ੍ਹਾਂ ਕਰਕੇ ਬਹੁਤ ਪਿਆਰਾ, ਸੇਵਾ ਦੇ ਵਿੱਚ ਬਹੁਤ ਮਗਨ ਰਹਿੰਦੇ ਆ ਅਤੇ ਸਰਦਾਰ ਜੀ ਨੇ ਉਹਨਾਂ ਨੂੰ ਕਮਰਾ ਦਿੱਤਾ, ਉੱਥੇ ਰਹਿੰਦੇ ਆ, ਘਰੋਂ ਕੱਢਤਾ।
ਉਹ ਸਰਦਾਰ ਜੀ ਕਹਿਣ ਲੱਗੇ, ਇੱਕ ਵਾਰੀ ਮੈਨੂੰ ਮਿਲਾਉਂਗੇ? ਸਾਧ ਸੰਗਤ ਜੀ ਉਹਨਾਂ ਨੂੰ ਮਿਲਾਇਆ ਗਿਆ ਅਤੇ ਸਾਧ ਸੰਗਤ ਜੀ ਉਹਨਾਂ ਨੇ ਪੈਰੀਂ ਹੱਥ ਲਾਏ, ਫਤਿਹ ਬੁਲਾਈ। ਗੁਰੂ ਦੇ ਪਿਆਰਿਓ, ਉਹ ਸਰਦਾਰ ਨੇ ਸਾਧ ਸੰਗਤ ਜੀ ਦੋਨਾਂ ਨੂੰ ਜੱਫੀ ਵਿੱਚ ਲਿਆ। ਸਰਦਾਰ ਦੇ ਨਾਲ ਸਾਧ ਸੰਗਤ ਜੀ ਉਹਨਾਂ ਦੀਆਂ ਦੋ ਕੁੜੀਆਂ, ਇੱਕ ਉਹਦੀ ਘਰ ਵਾਲੀ, ਸਾਰਿਆਂ ਨੇ ਪਿਆਰ ਕੀਤਾ। ਸਾਰੀ ਗੱਲਬਾਤ ਸੁਣੀ ਸਾਧ ਸੰਗਤ ਜੀ। ਘਰ ਵਾਲੀ ਫੇਰ ਰੋਣ ਲੱਗ ਗਈ, ਉਹਨਾਂ ਕੋਲੇ ਵੀ ਰੋਣ ਲੱਗ ਗਈ। ਉਹ ਕਹਿੰਦੇ, ਹੁਣ ਤਾਂ ਤੁਸੀਂ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਆ ਗਏ, ਹੁਣ ਤੁਹਾਨੂੰ ਕਾਹਦਾ ਫਿਕਰ ਹੈ? ਸਾਧ ਸੰਗਤ ਜੀ ਕਹਿੰਦੇ, ਆ ਜਾਓ, ਆਓ, ਤੁਹਾਨੂੰ ਮੈਂ ਖੁਸ਼ੀ ਦੀ ਗੱਲ ਦੱਸਦਾ। ਗੁਰੂ ਦੇ ਪਿਆਰਿਓ ਨੇ ਕਾਰ ਦੇ ਵਿੱਚ ਬਿਠਾਇਆ ਸਾਧ ਸੰਗਤ ਜੀ, ਆਪਣੀ ਕਾਰ ਸੀਗੀ। ਕਹਿੰਦੇ, ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਕੇ ਲਿਆਉਣਾ। ਸਾਧ ਸੰਗਤ ਜੀ ਥੋੜ੍ਹੀ ਦੂਰ ਗਿਆ ਗੁਰੂ ਦੇ ਪਿਆਰਿਓ, ਕੋਈ ਤਿੰਨ ਕੁ ਚਾਰ ਕਿਲੋਮੀਟਰ ਗਿਆ ਸਾਧ ਸੰਗਤ ਜੀ। ਬਹੁਤ ਵੱਡੀ ਸਾਧ ਸੰਗਤ ਜੀ ਕੋਠੀ ਸੀਗੀ ਜਿੱਥੇ ਰਹਿੰਦੇ ਸੀਗੇ। ਉਹ ਸਰਦਾਰ ਕਹਿਣ ਲੱਗਾ ਵੀ ਅਸੀਂ ਤਾਂ ਕਿਤੇ ਪੰਜਾਂ ਸੱਤਾਂ ਸਾਲਾਂ ਬਾਅਦ ਮੁੜਦੇ ਹਾਂ ਵਾਪਸ, ਆਹ ਕੋਠੀ ਹੈ, ਤੁਸੀਂ ਇਸ ਕੋਠੀ ਦੇ ਵਿੱਚ ਰਹਿਣਾ, ਕੋਠੀ ਨੂੰ ਸਾਂਭੋ, ਠੀਕ ਹੈ। ਆਹ ਇੱਧਰਲੇ ਪਾਸੇ ਦੁਕਾਨਾਂ ਹੈਗੀਆਂ ਸਾਡੀਆਂ, ਇਹਦੇ ਵਿੱਚ ਕੋਈ ਦੁਕਾਨਦਾਰੀ ਚਲਾਓ, ਕੋਈ ਕਰਿਆਨੇ ਦਾ ਕੰਮ ਕਰ ਲਓ, ਕੋਈ ਹੋਰ ਕੰਮ ਕਰ ਲਓ, ਕੋਈ ਕਿਰਾਇਆ ਨਹੀਂ, ਕੋਈ ਬਿਜਲੀ ਦਾ ਖਰਚਾ ਨਹੀਂ। ਅਸੀਂ ਜੋ ਵੀ ਖਰਚਾ ਹੋਇਆ ਕਰੂ, ਬਿਜਲੀ ਦਾ ਖਰਚਾ ਜਾਂ ਕੋਈ ਹੋਰ ਵੀ ਖਰਚਾ ਹੋਇਆ ਕਰੂ, ਅਸੀਂ ਬਾਹਰੋਂ ਭੇਜਿਆ ਕਰਾਂਗੇ। ਇਹ ਤੁਸੀਂ ਆਪਣਾ ਹੀ ਮਕਾਨ ਸਮਝੋ, ਅਸੀਂ ਤਾਂ ਪੰਜਾਂ ਸਾਲਾਂ ਬਾਅਦ ਆਇਆ ਕਰਨਾ ਇੱਥੇ। ਸਾਧ ਸੰਗਤ ਜੀ ਉਸ ਤਰ੍ਹਾਂ ਕਰਕੇ ਉਹਨਾਂ ਨੂੰ ਕੋਠੀ ਮਿਲ ਗਈ ਸਾਧ ਸੰਗਤ ਜੀ। ਔਰ ਜਾਣ ਲੱਗਾ ਗੁਰੂ ਦੇ ਪਿਆਰਿਓ ਕਹਿ ਗਿਆ ਕਿ ਤੁਸੀਂ ਥੋੜ੍ਹਾ ਚਿਰ ਰੁਕੋ ਅਤੇ ਮੈਂ ਤੁਹਾਨੂੰ ਪੈਸੇ ਭੇਜਾਂਗਾ। ਗੁਰੂ ਦੇ ਪਿਆਰਿਓ ਥੋੜ੍ਹਾ ਜਿਹਾ ਚਿਰ ਪਿਆ, ਮਹੀਨਾ ਡੇਢ ਮਹੀਨਾ ਤਕਰੀਬਨ ਸਾਧ ਸੰਗਤ ਜੀ ਦੋ ਲੱਖ ਰੁਪਈਆ ਉੱਧਰੋਂ ਭੇਜਿਆ। ਕਹਿਣ ਲੱਗੇ ਕਿ ਤੁਸੀਂ ਭਾਈ ਆਪਣੀ ਜਿਹੜੀ ਦੁਕਾਨ ਆ ਇੱਥੇ ਕਰਿਆਨੇ ਦੀ ਦੁਕਾਨ ਦਾ ਸਮਾਨ ਪਾ ਲਓ ਜਾਂ ਕੋਈ ਮਨਿਆਰੀ ਦਾ ਪਾ ਲਓ, ਦੁਕਾਨ ਕਰੋ। ਸਾਧ ਸੰਗਤ ਜੀ ਉਹਨਾਂ ਨੇ ਦੁਕਾਨ ਕਰ ਲਈ। ਮਾਲਕ ਦੀ ਇਹੋ ਜਿਹੀ ਕਿਰਪਾ ਹੋਈ ਸਾਧ ਸੰਗਤ ਜੀ। ਫਿਰ ਸਾਧ ਸੰਗਤ ਜੀ ਸਰਦਾਰ ਪੰਜਾਂ ਸਾਲਾਂ ਬਾਅਦ ਆਇਆ, ਸੁੱਖ ਸਾਂਦ ਪੁੱਛੀ, ਦਸ ਦਿਨ ਰਹੇ ਸਾਧ ਸੰਗਤ ਜੀ, ਫਿਰ ਚਲਾ ਗਿਆ। ਫਿਰ ਗੁਰੂ ਦੇ ਪਿਆਰਿਓ ਇੰਨੇ ਕੁ ਪੈਸੇ ਭੇਜੇ ਸਾਧ ਸੰਗਤ ਜੀ ਕਿ ਉਹਨੂੰ ਸਾਧ ਸੰਗਤ ਜੀ ਆਪ ਦਸ ਮਰਲੇ ਦਾ ਪਲਾਟ ਲੈ ਕੇ ਦੇਤਾ ਗੁਰੂ ਦੇ ਪਿਆਰਿਓ, ਦੋ ਕਮਰੇ ਪਾਤੇ। ਅਤੇ ਸਰਦਾਰ ਦੇ ਦਿਮਾਗ ਦੇ ਵਿੱਚ ਇਹ ਸੀ ਸਾਧ ਸੰਗਤ ਜੀ, ਕਦੇ ਇਹਦੇ ਦਿਮਾਗ 'ਚ ਇਹ ਨਾ ਹੋਵੇ ਕਿ ਮੇਰਾ ਘਰ ਹੈ ਨਹੀਂ ਗਾ, ਉਹਦੇ ਨਾਂ ਦੇ ਉੱਤੇ ਰਜਿਸਟਰੀ ਕਰਾਤੀ। ਆਏਂ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਬਾਂਹ ਜਦੋਂ ਫੜਦੇ ਆ ਤੇ ਫਿਰ ਆਏਂ ਫੜਦੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਏਂ ਖੰਡੇ ਵਾਲੀ ਸਰਕਾਰ ਸਾਧ ਸੰਗਤ ਜੀ ਜਦੋਂ ਕਰਦੀ ਤੇ ਐਂ ਕੰਮ ਕਰਦੀ ਹੈ। ਗੁਰੂ ਦੇ ਪਿਆਰੋ ਇੱਧਰਲੇ ਪਿਛਲੇ ਪਾਸੇ ਸਾਧ ਸੰਗਤ ਜਿਹੜੇ ਭਰਾਵਾਂ ਨੂੰ ਦੋ ਮਰਲੇ ਵੀ ਛੱਡ ਆਇਆ ਸੀ ਗੁਰੂ ਦੇ ਪਿਆਰਿਓ, ਇਹੋ ਜਿਹੀ ਬਿਮਾਰੀ ਪਈ ਸਾਧ ਸੰਗਤ ਜੀ, ਇਹੋ ਜਿਹੀ ਗੁਰੂ ਦੇ ਪਿਆਰਿਓ ਬਿਮਾਰ ਹੋਏ ਸਾਧ ਸੰਗਤ ਜੀ।
ਸਾਧ ਸੰਗਤ ਜੀ ਘਰੇ ਬੈਠੇ ਰਹਿਣਾ। ਜਿਹੜੇ ਦੋ ਮਰਲੇ ਸਾਧ ਸੰਗਤ ਜੀ ਉਹਦੇ ਸੀਗੇ, ਕੁਛ ਆਪਦੇ ਸੀ ਸਾਧ ਸੰਗਤ ਜੀ, ਉਹ ਵੀ ਵੇਚਤੇ ਗੁਰੂ ਦੇ ਪਿਆਰਿਓ। ਬਸ ਸਾਧ ਸੰਗਤ ਜੀ ਇੱਕ ਮਾਂ ਪਿਓ ਵਾਲੀ ਜਗ੍ਹਾ ਰਹਿ ਗਈ, ਤਿੰਨ ਕੁ ਮਰਲੇ ਗੁਰੂ ਦੇ ਪਿਆਰਿਓ, ਉਹ ਵੀ ਵੇਚਤੇ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਐਂ ਕਰਦੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਐਂ ਕਰਦੇ ਆ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਉਹ ਸ਼ਹੀਦ ਸਿੰਘ ਸਾਧ ਸੰਗਤ ਜੀ, ਜਿਹੜੇ ਵੀ ਕੋਈ ਕੁਰਾਹੇ ਪਏ ਆ, ਪੁੱਠੇ ਰਸਤੇ ਪਏ ਆ ਸਾਧ ਸੰਗਤ ਜੀ, ਉਹਨਾਂ ਨੂੰ ਆਪ ਦਰਸ਼ਨ ਦੇ ਕੇ ਸਾਧ ਸੰਗਤ ਜੀ ਸਿੱਧੇ ਰਸਤੇ ਪਾਉਂਦੇ ਆ। ਜਿਨ੍ਹਾਂ ਦੇ ਘਰ ਦੇ ਵਿੱਚ ਬਾਬਾ ਜੀ ਦੀ ਜੋਤ ਜਗਦੀ ਸਾਧ ਸੰਗਤ ਜੀ, ਸ਼ਹੀਦੀ ਪਹਿਰੇ ਲੱਗਦੇ ਆ, ਜੋਤ ਜਗਦੀ ਹੈ, ਗੁਰਬਾਣੀ ਦੇ ਜਾਪ ਹੁੰਦੇ ਆ, ਧੰਨ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਜਾਂਦੇ ਆ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਯਾਦ ਕੀਤਾ ਜਾਂਦਾ ਹੈ। ਸਾਧ ਸੰਗਤ ਜੀ ਉਹ ਘਰ ਨਹੀਂ, ਉਹਦਾ ਸਾਧ ਸੰਗਤ ਜੀ ਇੱਕ ਸੱਚਖੰਡ ਆ ਗੁਰੂ ਦੇ ਪਿਆਰਿਓ, ਸੱਚਖੰਡ ਆ। ਇਸ ਕਰਕੇ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ ਤੁਸੀਂ ਮਨ ਨਾ ਡੋਲਾਇਆ ਕਰੋ। ਬਾਬਾ ਨੰਦ ਸਿੰਘ ਜੀ ਬਹੁਤ ਪਿਆਰ ਨਾਲ ਸੰਗਤਾਂ ਨੂੰ ਦੱਸਦੇ ਹੁੰਦੇ ਸਨ, ਭਾਈ ਕਾਹਲੇ ਨਾ ਪਿਆ ਕਰੋ, ਦਰ ਨਹੀਂ ਛੱਡਣਾ, ਆਪਣੇ ਘਰ ਦੇ ਵਿੱਚ ਹਮੇਸ਼ਾ ਲਈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸੁਖਮਣੀ ਲਾ ਕੇ ਰੱਖਿਆ ਕਰੋ ਭਾਈ, ਸੁਖਮਨੀ ਸਾਹਿਬ ਨੂੰ ਪਿਆਰ ਕਰਿਆ ਕਰੋ ਸਾਧ ਸੰਗਤ ਜੀ। ਜਿਹੜੀ ਸੁਖਮਨੀ ਸਾਧ ਸੰਗਤ ਜੀ ਸੁੱਖਾਂ ਦੀ ਮਣੀ ਹੈ, ਇਹ ਸਾਧ ਸੰਗਤ ਜੀ ਸੁੱਖਾਂ ਦੀ ਮਣੀ ਹੈ ਘਰ ਦੇ ਵਿੱਚ ਸਾਧ ਸੰਗਤ ਜੀ, ਇਹਨੂੰ ਹਮੇਸ਼ਾ ਲਈ ਲਾ ਕੇ ਰੱਖਿਆ ਕਰੋ, ਸਿਰ ਢੱਕ ਕੇ ਰੱਖਿਆ ਕਰੋ ਸਾਧ ਸੰਗਤ ਜੀ, ਸਿਰ ਦੇ ਉੱਤੇ ਕੱਪੜਾ ਰੱਖਿਆ ਕਰੋ। ਸਾਰਾ ਦਿਨ ਤੁਹਾਡੇ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਪ੍ਰਵਾਹ ਚੱਲਦੇ ਰਹਿਣੇ ਚਾਹੀਦੇ ਆ। ਜੇ ਤੁਹਾਨੂੰ ਸਾਧ ਸੰਗਤ ਜੀ ਕੋਈ ਪੜ੍ਹਨਾ ਨਹੀਂ ਆਉਂਦਾ ਤਾਂ ਤੁਸੀਂ ਮੋਬਾਇਲ ਦੇ ਉੱਤੇ ਸਾਧ ਸੰਗਤ ਜੀ ਰਿਕਾਰਡਿੰਗ ਕਰ ਸਕਦੇ ਆ। ਜਦੋਂ ਸੁਖਮਨੀ ਸਾਹਿਬ ਦਾ ਜਾਪ ਚੱਲੇ ਸਾਧ ਸੰਗਤ ਜੀ, ਉਦੋਂ ਗੱਲਾਂ ਨਹੀਂ ਕਰਨੀਆਂ, ਗੱਲੇ ਨਹੀਂ ਲੱਗਣਾ ਗਾ। ਸਾਧ ਸੰਗਤ ਜੀ ਕੰਮ ਕਾਰ ਵੀ ਕਰੋ, ਪਰ ਧਿਆਨ ਸੁਖਮਨੀ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਰੱਖੋ, ਸਿਮਰਨ ਦਾ ਜਾਪ ਕਰੋ, ਘਰ ਦੇ ਵਿੱਚ ਜੋਤ ਲਾਓ ਗੁਰੂ ਦੇ ਪਿਆਰਿਓ। ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਬਹੁਤ ਕੁਝ ਕਰ ਸਕਦੇ ਸਾਧ ਸੰਗਤ ਜੀ, ਉਹ ਭਿਖਾਰੀਆਂ ਤੋਂ ਰਾਜੇ ਬਣਾ ਦਿੰਦੇ ਗੁਰੂ ਦੇ ਪਿਆਰੋ ਰਾਜੇ। ਸਾਧ ਸੰਗਤ ਜੀ ਦਿਆਲੂ ਕਿਰਪਾਲੂ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ 'ਤੇ ਵੀ ਮਿਹਰ ਭਰਿਆ ਹੱਥ ਧਰਨ ਸੱਚੇ ਪਾਤਸ਼ਾਹ ਮਹਾਰਾਜ ਜੀ। ਉਹਨਾਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਬਹੁਤ ਕੁਛ ਹੈ। ਬਾਬਾ ਦੀਪ ਸਿੰਘ ਜੀ ਵੇਖਦੇ ਤਾਂ ਬੰਦੇ ਦਾ ਪਿਆਰ ਵੇਖਦੇ ਆ ਸਾਧ ਸੰਗਤ ਜੀ, ਬੰਦੇ ਦੀ ਨਿਹਚਾ ਵੇਖਦੇ ਆ, ਬੰਦੇ ਦਾ ਪ੍ਰੇਮ ਵੇਖਦੇ ਆ ਸਾਧ ਸੰਗਤ ਜੀ। ਜਿਵੇਂ ਪਹਿਲਾਂ ਵੀ ਸਾਧ ਸੰਗਤ ਜੀ ਦਾਸ ਨੇ ਜ਼ਿਕਰ ਕੀਤਾ ਸੀਗਾ, ਸਾਚ ਕਿਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਭਾਈ ਪ੍ਰੇਮ ਕੀਤਾ, ਦਿਲੋਂ ਪ੍ਰੇਮ ਕੀਤਾ ਬਾਬਾ ਦੀਪ ਸਿੰਘ ਜੀ ਨੂੰ ਸਾਧ ਸੰਗਤ ਜੀ ਆਪਣਾ ਆਪ ਸਭ ਕੁਛ ਅਰਪਤਾ ਗੁਰੂ ਦੇ ਪਿਆਰਿਓ, ਤੇ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਕਾਰਜ ਰਾਸ ਕਰਦੇ ਆ। ਕਈ ਤਾਂ ਸਾਧ ਸੰਗਤ ਜੀ ਬੀਬੀਆਂ ਇਹੋ ਜਿਹੀਆਂ ਵੇਖੀਆਂ ਸਾਧ ਸੰਗਤ ਜੀ, ਆਪਣੇ ਬੱਚਿਆਂ ਨੂੰ ਵੀ ਸਾਧ ਸੰਗਤ ਜੀ ਕਈ ਵਾਰੀ ਅਸੀਂ ਕਹਿੰਦੇ ਕਿ ਆਪਣੇ ਬੱਚਿਆਂ ਨੂੰ ਭਾਈ ਸਾਡੇ ਨਾਲ ਗੱਲਬਾਤ ਕਰਾਓ, ਉਹ ਬੱਚਿਆਂ ਤੱਕ ਵੀ ਗੱਲਬਾਤ ਨਹੀਂ ਕਰਾਉਂਦੀਆਂ ਗੀਆਂ। ਕਿਤੇ ਬਾਬਾ ਜੀ ਬੱਚਿਆਂ ਨੂੰ ਦੀਵਾਨਾਂ ਬਾਰੇ ਨਾ ਕਹਿ ਦੇਣ।
ਫਿਰ ਸਿਖਾ ਦਿੰਦੀਆਂ ਕਿ ਬਾਬਾ ਜੀ ਤੁਸੀਂ ਕਹਿ ਦਿਓ ਵੀ ਸਾਡੇ ਤਾਂ ਮਾਂ ਪਿਓ ਨੂੰ ਪਤਾ ਹੈ। ਸਾਧ ਸੰਗਤ ਜੀ ਬੱਚਿਆਂ ਦੇ ਕਰਮ ਵੀ ਮਾੜੇ ਬਣਾ ਦਿੰਦੀਆਂ। ਅਤੇ ਸਾਧ ਸੰਗਤ ਜੀ ਜਦੋਂ ਕੋਈ ਇਹੋ ਜਿਹੇ ਪ੍ਰਾਨੀ ਆਉਂਦੇ ਗੁਰੂ ਦੇ ਪਿਆਰਿਓ, ਦੀਵਾਨਾਂ ਵਾਸਤੇ ਆਉਂਦੇ ਕਿ ਬਾਬਾ ਜੀ ਸਾਡੇ ਪਿੰਡ ਦੀਵਾਨ ਰੱਖੋ, ਬਾਬਾ ਜੀ ਸਾਡੇ ਪਿੰਡ ਦੀਵਾਨ ਰੱਖੋ। ਜਦੋਂ ਉਹਨਾਂ ਨੂੰ ਦੇਖੀਦਾ ਸਾਧ ਸੰਗਤ ਜੀ ਕਈ ਸਿਰ ਤੋਂ ਮੋਨੇ ਹੁੰਦੇ ਆ, ਕਈ ਹਿੰਦੂ ਪਰਿਵਾਰ ਹੁੰਦੇ ਆ ਅਤੇ ਸਾਧ ਸੰਗਤ ਜੀ ਕਈ ਕਲੱਬ ਵਾਲੇ ਹੁੰਦੇ ਆ। ਸਾਧ ਸੰਗਤ ਜੀ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਬਾਬਾ ਜੀ ਕਿਹੜੇ ਦਿਨ ਦੇ ਰੱਖੀਏ ਦੀਵਾਨ। ਆਓ ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਸਾਧ ਸੰਗਤ ਜੀ ਆਪਾਂ ਜੁੜੀਏ ਔਰ ਬਾਬਾ ਦੀਪ ਸਿੰਘ ਜੀ ਆਪਾਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਆ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਸਾਡਾ ਇੱਥੇ ਕੋਈ ਗੁਰੂ ਨਹੀਂ, ਸਾਡਾ ਕੋਈ ਪਾਰਨ ਤਾਰਾ ਨਹੀਂ ਹੋਣਾਗਾ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਅਸੀਂ ਕੱਖ ਦੇ ਵੀ ਨਹੀਂ। ਸਾਧ ਸੰਗਤ ਜੀ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਆਪਣੇ ਮਨ ਦੇ ਵਿੱਚ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਫੋਟੋ ਜੜ ਕੇ ਰੱਖੋ। ਸਾਧ ਸੰਗਤ ਜੀ ਆਪਣੇ ਹਿਰਦੇ ਦੇ ਅੰਦਰ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਵਾਸਤੇ ਸਤਿਕਾਰ ਰੱਖੋ, ਪਿਆਰ ਰੱਖੋ। ਗੁਰੂ ਦੇ ਪਿਆਰਿਓ ਕਦੇ ਖੁੱਲ੍ਹਾ ਸਮਾਂ ਬਣਿਆ ਤੇ ਆਪ ਜੀ ਦੇ ਨਾਲ ਵਿਚਾਰਾਂ ਕਰਾਂਗੇ। ਇਸ ਕਰਕੇ ਸਾਧ ਸੰਗਤ ਜੀ ਆਪ ਜੀ ਦਾ ਧੰਨਵਾਦ। ਪਿੰਡ ਝੰਡਿਆਣਾ ਸਾਧ ਸੰਗਤ ਜੀ, ਝੰਡਿਆਣੇ ਦੀ ਸੰਗਤ ਸਾਧ ਸੰਗਤ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਹਰ ਥਾਂ 'ਤੇ ਸਾਧ ਸੰਗਤ ਜੀ ਆਪ ਵੀ ਥਾਂ ਥਾਂ 'ਤੇ ਸਾਧ ਸੰਗਤ ਜੀ ਆਪੋ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਕੇ ਆਪਣੇ ਪਿੰਡਾਂ ਸ਼ਹਿਰਾਂ 'ਚ ਪ੍ਰੋਗਰਾਮ ਉਲੀਕੋ ਗੁਰੂ ਦੇ ਪਿਆਰਿਓ। ਕੋਈ ਪੰਜ ਪੈਸੇ ਦਾ ਖਰਚਾ ਨਹੀਂ ਗੁਰੂ ਦੇ ਪਿਆਰਿਓ, ਪੰਜ ਪੈਸੇ ਦਾ ਖਰਚਾ ਨਹੀਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੰਡੇ ਵਾਲੇ ਦੀਆਂ ਖੁਸ਼ੀਆਂ ਲਓ ਸਾਧ ਸੰਗਤ ਜੀ। ਆਪਾਂ ਲਹਿਰ ਪੈਦਾ ਕਰੀਏ ਸਾਧ ਸੰਗਤ ਜੀ। ਨੌਜਵਾਨ ਵੀਰੋ ਔਰ ਭੈਣੋ, ਸਾਡੀਓ ਮਾਤਾਵੋ, ਆਪ ਜੀ ਦੀਆਂ ਸੁਸਾਇਟੀਆਂ ਬਣੀਆਂ ਹੁੰਦੀਆਂ, ਗਰੁੱਪ ਬਣੇ ਹੁੰਦੇ ਆ, ਇੱਕ ਪੰਜ ਪੈਸੇ ਦਾ ਵੀ ਖਰਚ ਨਹੀਂ ਗਾ। ਅਤੇ ਸਾਧ ਸੰਗਤ ਜੀ ਦਾਸ ਨੇ ਪਹਿਲਾਂ ਵੀ ਜ਼ਿਕਰ ਕੀਤਾ ਕਿ ਨੌ ਨੌ ਸਾਲ ਦੀ ਉਮਰ ਵਾਲਿਆਂ ਨੇ ਸਾਧ ਸੰਗਤ ਜੀ ਦੀਵਾਨ ਲਵਾਇਆ, ਬੱਚਿਆਂ ਨੇ ਦੀਵਾਨ ਲਵਾਇਆ ਸਾਧ ਸੰਗਤ ਜੀ, ਬੱਚਿਆਂ ਨੇ ਵੀ ਦੀਵਾਨ ਲਵਾਇਆ ਸਾਧ ਸੰਗਤ ਜੀ, ਲੱਖਾਂ ਰੁਪਈਏ ਇਕੱਠੇ ਕਰ ਲੈਂਦੇ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਆਪਣਾ ਜੋ ਵੀ ਗੁਰੂ ਆ ਸਾਧ ਸੰਗਤ ਜੀ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਅਤੇ ਬਾਬਾ ਆਨੰਦ ਸਿੰਘ ਜੀ ਦਾ ਬਚਨ ਆ ਸਾਧ ਸੰਗਤ ਜੀ, ਜਿਹੜਾ ਸਾਨੂੰ ਬਾਣੀ ਦੇ ਨਾਲ ਜੋੜਦਾ, ਜਿਹੜਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦਾ, ਅਸੀਂ ਭਾਈ ਉਹਦਾ ਪੱਲਾ ਫੜਨਾ। ਜਿਹੜਾ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਤੋੜ ਕੇ ਆਪਣੀ ਵਡਿਆਈ ਕਰਾਉਂਦਾ, ਆਪਣੇ ਨਾਲ ਜੋੜਦਾ, ਉਹਨਾਂ ਤੋਂ ਭਾਈ ਅਸੀਂ ਕਿਨਾਰਾ ਕਰਨਾ। ਸਾਧ ਸੰਗਤ ਜੀ ਇਹੋ ਹੀ ਬੇਨਤੀ ਸੀਗੀ। ਤੋਂ ਧੰਨਵਾਦ ਕਰਦੇ ਇੱਥੋਂ ਦੀਆਂ ਸੰਗਤਾਂ ਦੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਅਤੇ ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਧ ਸੰਗਤ ਜੀ ਬਹੁਤ ਆਪ ਜੀ ਨੇ ਇਕੱਠ ਵਿਖਾਇਆ ਗੁਰੂ ਦੇ ਪਿਆਰਿਓ, ਬੜਾ ਪਿਆਰ ਦਿਖਾਇਆ ਸਾਧ ਸੰਗਤ ਜੀ। ਫੇਰ ਸਮਾਂ ਬਣਿਆ ਤੇ ਆਪ ਜੀ ਦੇ ਦਰਸ਼ਨ ਕਰਾਂਗੇ ਸਾਧ ਸੰਗਤ ਜੀ। ਤੋਂ ਧੰਨਵਾਦ ਕਰਦੇ ਹਾਂ ਅਸੀਂ ਪ੍ਰਧਾਨ ਸਾਹਿਬ ਦੇ, ਤੋਂ ਗ੍ਰੰਥੀ ਸਾਹਿਬ ਜੀ ਦਾ ਧੰਨਵਾਦ।
ਭਾਈ ਜਗਜੀਤ ਸਿੰਘ ਸਾਧ ਸੰਗਤ ਜੀ, ਇਹਨਾਂ ਦਾ ਵੀ ਸਾਧ ਸੰਗਤ ਜੀ ਬਹੁਤ ਬਹੁਤ ਧੰਨਵਾਦ, ਸਾਰੇ ਪਰਿਵਾਰ ਦਾ ਧੰਨਵਾਦ ਜਿਨ੍ਹਾਂ ਨੇ ਸਾਧ ਸੰਗਤ ਜੀ ਆਪ ਸੰਗਤਾਂ ਦੇ ਦਰਸ਼ਨ ਕਰਵਾਏ। ਗੁਰੂ ਦੇ ਪਿਆਰਿਓ, ਆਪ ਜੀ ਦਾ ਵੀ ਧੰਨਵਾਦ ਸਾਧ ਸੰਗਤ ਜੀ। ਵੱਧ ਤੋਂ ਵੱਧ ਸਾਧ ਸੰਗਤ ਜੀ ਇਹ ਦੀਵਾਨਾਂ ਨੂੰ ਆਪਣੇ ਰਿਸ਼ਤੇਦਾਰਾਂ ਵਿੱਚ ਭੇਜ ਕੇ, ਆਪਣੇ ਗਰੁੱਪਾਂ ਵਿੱਚ ਭੇਜ ਕੇ ਸਾਧ ਸੰਗਤ ਜੀ ਆਪਣੇ ਪੁੰਨ ਬਣਾਇਆ ਕਰੋ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਸਾਧ ਸੰਗਤ ਜੀ ਆਪਣਾ ਖਾਤਾ ਘਲਾਓ, ਆਪਣੇ ਪੁੰਨ ਜਮ੍ਹਾਂ ਕਰਾਓ ਸਾਧ ਸੰਗਤ ਜੀ, ਤੋਂ ਮਾਲਕ ਕਿਰਪਾ ਕਰਨਗੇ। ਦਾਸ ਵਾਸਤੇ ਵੀ ਅਰਦਾਸ ਬੇਨਤੀ ਕਰਨੀ ਸਾਧ ਸੰਗਤ ਜੀ, ਸਾਡੇ ਵਿੱਚ ਵੀ ਸਾਧ ਸੰਗਤ ਜੀ ਕੋਈ ਹਉਮੈ ਨਾ ਆਵੇ, ਕੋਈ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ। ਜਦੋਂ ਤੱਕ ਰਹੀਏ ਤੁਹਾਡੇ ਜੋੜਿਆਂ ਦੀ ਸਾਧ ਸੰਗਤ ਜੀ ਸੇਵਾ ਕਰਦੇ ਰਹੀਏ, ਆਪ ਜੀ ਦੇ ਜੋੜੇ ਝਾੜਦੇ ਰਹੀਏ ਸਾਧ ਸੰਗਤ ਜੀ, ਇਹੋ ਹੀ ਮੰਗਦੇ ਹਾਂ ਸਾਧ ਸੰਗਤ ਜੀ। ਆਓ ਸਮਾਂ ਸਾਧ ਸੰਗਤ ਜੀ ਕਾਫੀ ਹੋ ਗਿਆ, ਇੱਥੇ ਹੀ ਆਪਾਂ ਫਤਿਹ ਬੁਲਾਈਏ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।